ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਪਾਣੀ ਦਾ ਬਹਾਵ ਜਿਹੜਾ ਹੈ ਪੰਜਾਬ ਵੱਲ ਨੂੰ ਵੀ ਚੱਲਦਾ ਹੋਇਆ ਨਜ਼ਰ ਆ ਰਿਹਾ ਔਰ ਪੰਜਾਬ 'ਚ ਹਾਲਾਂਕਿ ਹਲਕੀ ਹਲਕੀ ਬਰਸਾਤ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਹਰੀਕੇ ਦਰਿਆ ਬਿਆਸ ਸਤਲੁਜ ਦਰਿਆ ਦੀ, ਜਿੱਥੇ ਕਿ ਕੱਲ ਸ਼ਾਮ ਤੱਕ ਜਿਹੜਾ ਸੀ ਉਹ ਪੱਚੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਆ ਚੁੱਕਾ ਸੀ। ਇੱਕ ਵਾਰ ਤੁਹਾਨੂੰ ਪਹਿਲਾਂ ਤਸਵੀਰ ਦਿਖਾ ਦਿੰਦੇ ਹਾਂ ਔਰ ਇਹ ਪਾਣੀ ਜਿਹੜਾ ਖੜਾ ਹੈ ਦਰਿਆ ਤੋਂ ਡਾਊਨ ਸਟਰੀਮ ਨੂੰ ਆਉਂਦਾ ਹੈ ਔਰ ਡਾਊਨ ਸਟਰੀਮ ਨੂੰ ਪਾਣੀ ਇਕਹੱਤਰ ਸੌ ਦੇ ਕਰੀਬ ਛੱਡਿਆ ਗਿਆ, ਜਿਸ ਨਾਲ ਕਿਸਾਨਾਂ ਦੇ ਲੱਗੇ ਝੋਨੇ ਵਿੱਚ ਪੰਜ ਪੰਜ ਫੁੱਟ ਜਿਹੜਾ ਪਾਣੀ ਖਲੋ ਚੁੱਕਾ ਹੈ। ਹਾਲਾਂਕਿ ਕਹਿ ਸਕਦੇ ਹਾਂ ਕਿ ਕਿਸਾਨਾਂ ਦਾ ਲੱਗਾ ਝੋਨਾ ਜਿਹੜਾ ਉਹ ਖਰਾਬ ਹੋਣ ਦੀ ਤਦਾਦ ਤੇ ਆ, ਕਿਉਂਕਿ ਪੰਜ ਪੰਜ ਫੁੱਟ ਤੱਕ ਪਾਣੀ ਜਿਹੜਾ ਹੈ ਉਹਨਾਂ ਦੀ ਖੇਤਾਂ 'ਚ ਵੜ ਗਿਆ। ਹਾਲਾਂਕਿ ਇਹ ਸਾਹਮਣੇ ਤਸਵੀਰ ਤੁਸੀਂ ਇੱਕ ਇੱਧਰ ਦੇਖ ਸਕਦੇ ਹੋ, ਜੋ ਕਿ ਇਹ ਦਰਿਆ ਸਿੱਧਾ ਪਾਕਿਸਤਾਨ ਵੱਲ ਨੂੰ ਪਾਸੇ ਜਾਂਦਾ ਸੀ ਔਰ ਲੇਕਿਨ ਹਰੀਕੇ ਦਰਿਆ ਦੇ ਨਾਲ ਲੱਗਦੇ ਹਤਾੜ ਏਰੀਏ ਦੇ ਪਿੰਡਾਂ ਦੇ ਵਿੱਚ ਇਹ ਪਾਣੀ ਆ ਚੁੱਕਾ ਹੈ ਔਰ ਕਈ ਏਕੜ ਫਸਲ ਜਿਹੜੀ ਹੈ, ਇਹਨਾਂ ਦਾ ਕਹਿਣਾ ਕਿ ਉਹ ਕਿਸਾਨਾਂ ਦਾ ਕਹਿਣਾ ਕਿ ਉਹ ਖਰਾਬ ਹੋ ਰਹੀ ਹੈ। ਸ਼ੁਰੂਆਤੀ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਪਾਣੀ ਆਇਆ, ਕਿੱਦਾਂ ਪਾਣੀ ਆਇਆ, ਕਿਸ ਤਰੀਕੇ ਨਾਲ ਪਤਾ ਲੱਗਾ?
ਸਾਢੇ ਅੱਠ ਵਜੇ ਪਾਣੀ ਇਹਨਾਂ ਨਾਲ ਬਿਨਾਂ ਸੂਚਿਤ ਕੀਤਿਆਂ ਪਾਣੀ ਛੱਡ ਦਿੰਦੇ ਆ।
ਹਾਂਜੀ।
ਕੋਈ ਸੂਚਿਤ ਕਰਦਾ ਬੰਦਾ ਕੋਈ ਆਪਦਾ ਕੋਈ ਬੰਦੋਬਸਤ ਕਰ ਲਵੇ, ਕੋਈ ਡੰਗਰ ਵੱਛਾ ਕੱਢ ਲਵੇ, ਕੋਈ ਪੱਠਾ ਟੱਕਾ ਵੱਢ ਲਵੇ, ਨਾ ਬਗੈਰ ਮਤਲਬ ਤੋਂ ਪਾਣੀ ਛੱਡ ਦਿੰਦੇ ਆ।
ਹਾਂ,
ਆਹ ਪਾਣੀ ਤੁਸੀਂ ਆਪਦੇ ਸਾਹਮਣੇ ਵੇਖ ਲਓ, ਸਾਡੀ ਬਰਬਾਦੀ ਆ। ਮਾਰਨਾ ਸਰਕਾਰ ਅੱਜ ਮਾਰ ਲਵੇ, ਕੱਲ ਮਾਰ ਲਵੇ, ਮਾਰਨੀ ਨੀਤੀ ਹੈ।
ਕਿੰਨਾ ਕਿੰਨਾ ਪਾਣੀ ਖਲੋ ਗਿਆ?
ਪਾਣੀ ਤਿੰਨ ਤਿੰਨ ਚਾਰ ਚਾਰ ਫੁੱਟ ਹੈਗੇ ਆ ਇਸ ਜਗ੍ਹਾ ਤੇ, ਪੰਜ ਫੁੱਟ ਤੋਂ ਪਾਣੀ ਜ਼ਿਆਦਾ ਵਾ।
ਪੰਜ ਫੁੱਟ।
ਤੇ ਇੱਧਰ ਵੀ ਇਹੋ ਆ ਰਹੀ ਆ, ਤੁਹਾਡੇ ਸਾਹਮਣੇ ਆ ਜੋ ਕੁਛ ਹੈਗਾ।
ਇਹ ਸਾਰਾ ਲੱਗਾ ਝੋਨਾ ਸੀ, ਕਿੰਨੇ ਏਕੜ ਝੋਨਾ ਜਿਹੜਾ ਲੱਗਾ ਹੋਇਆ ਸੀ ਜਿਹੜਾ?
ਹਜ਼ਾਰਾਂ ਏਕੜ ਆ ਭਾਜੀ, ਤਿੰਨਾਂ ਪਿੰਡਾਂ ਦੀ ਜ਼ਮੀਨ ਆ, ਬਸਤੀ ਲਾਲ ਸਿੰਘ ਵਾਲੀ, ਘੁੜਮ, ਕੁੱਤੀ ਵਾਲਾ, ਤਿੰਨਾਂ ਪਿੰਡਾਂ ਦੀ ਜ਼ਮੀਨ ਆ ਤੇ ਤਿੰਨਾਂ ਉਹਨਾਂ ਦੇ ਵਿੱਚ ਪਾਣੀ ਖਲੋਤਾ ਵਾ ਝੋਨੇ ਦੇ ਉੱਤੋਂ ਦੀ।
ਅੱਛਾ, ਤਿੰਨਾਂ ਪਿੰਡਾਂ 'ਚ ਉਹਨਾਂ 'ਚ ਪਾਣੀ ਆਇਆ।
ਅੱਜ ਥੋੜਾ ਜਿਹਾ ਡਾਊਨ ਹੋਇਆ, ਹੁਣ ਝੋਨੇ ਥੋੜੇ ਜਿਹੇ ਨੰਗੇ ਹੋਏ ਬਾਰਾਂ ਕੁ ਵਜੇ ਤੇ ਮਗਰੋਂ ਦੇ, ਤੇ ਪਹਿਲੋਂ ਤੇ ਫੇਰ ਫਿਰ ਡੁੱਬੇ, ਹੁਣ ਪਾਣੀ ਫੇਰ ਥੋੜਾ ਥੋੜਾ ਤੁਹਾਡੇ ਸਾਹਮਣੇ ਆ, ਥੋੜਾ ਥੋੜਾ ਵਧਣਾ ਸ਼ੁਰੂ ਹੋ ਗਿਆ, ਪੱਥਰਾਂ ਦੇ ਉੱਤੋਂ ਦੀ ਪਾਣੀ ਪੈਣ ਡਿਆ ਵਾ।
ਹੂੰ ਵਧਣਾ ਸ਼ੁਰੂ ਹੋ। ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਜਿਹੜੀ ਆ ਨੋਜ ਪੁਆਇੰਟ
ਕੋਈ ਨਾ ਗੱਲਬਾਤ ਕੋਈ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਆਖਿਆ ਸੀ ਕਿ ਉਦੋਂ ਇੱਥੇ ਐਕਸ਼ਨ ਦੇ ਨਾਲ ਵੀ ਐਕਸ਼ਨ ਮੌਕਾ ਵੇਖਣ ਆਇਆ ਵਾ, ਤੇ ਉਹਨੇ ਸਿਰਫ ਉਹ ਦੋਵਾਂ ਚੌਹਾਂ ਘਰਾਂ ਦੀ ਮੱਲ ਕੇ ਤੇ ਇੱਧਰ ਦੋ ਸੌ ਘਰ ਵੇ ਜਿਹੜਾ ਦੋ ਸੌ ਬੰਦੇ ਦੀ ਜ਼ਮੀਨ ਜਿਹੜੀ ਉਹ ਬਰਬਾਦ ਕੀਤੀ ਆ, ਫਸਲ ਕੀਤੀ ਆ, ਤੇ ਕੋਈ ਵਾਲੀ ਵਾਰਸ ਨਹੀਂ ਗਾ, ਲਵਾਰਸ ਲਵਾਰਸ ਸਾਡੇ ਦੋ ਤਿੰਨ ਪਿੰਡ।
ਹੂੰ ਨਿਵਾਰਸ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜਿਹੜਾ ਪਾਣੀ ਸਾਰਾ ਆ ਗਿਆ ਆਪਣੇ ਖੇਤਾਂ 'ਚ, ਕੀ ਗੱਲਬਾਤ ਹੋਈ ਹੈ ਔਰ ਕਿਸ ਤਰੀਕੇ ਨਾਲ ਇਹ ਪਾਣੀ ਆਇਆ?
ਸਭ ਤੋਂ ਵੱਡੀ ਤੇ ਮਦਦ ਕਿਸਮ ਦੀ ਅਸੀਂ ਆਪਦੀ ਗਿਣਦੇ ਆ, ਜਿਹੜੀ ਕਿ ਸਾਡੀ ਜੱਦੀ ਮਾਲਕੀਆਂ ਜ਼ਮੀਨਾਂ ਹੋਣ ਕਾਰਨ ਵੀ ਸਾਡੀ ਕੋਈ ਸੁਣਵਾਈ ਨਹੀਂ। ਜੇ ਨਹੀਂ ਸਰਕਾਰ ਕੋਈ ਹੱਲ ਕਰ ਸਕਦੀ, ਸਾਡੇ ਤਾਂ ਹੱਥ ਜੋੜ ਕੇ ਸਰਕਾਰ ਗਾੜੀ ਇਹ ਇਹ ਪੈਲੀ ਕਵਰ ਕਰ ਲਓ ਤੁਸੀਂ, ਸਾਨੂੰ ਇਹਦਾ ਬਣਦਾ ਜੋ ਕਹਿਰ ਦਾ ਮੁਆਵਜ਼ਾ ਦੇ ਦਿਓ, ਇਹ ਦਰਿਆ ਵਿੱਚ ਬਣਾ ਲਓ, ਇਹਨੂੰ ਜੋ ਮਰਜ਼ੀ ਬਣਾ ਲਓ, ਇਹਨੂੰ ਜੋ ਮਰਜ਼ੀ। ਸਾਡੀਆਂ ਹਰ ਵਾਰੀ ਜੱਦੀ ਮਾਲਕੀ ਆ ਸਾਡੀ, ਕੋਈ ਇਹ ਨਹੀਂ ਵੀ ਕੋਈ ਦਰਿਆ ਦਾ ਰਹਿ ਕੇ ਰਿਹਾ, ਦਰਿਆ ਦੀ ਮਰਲਾ ਪੈਲੀ ਨਹੀਂ ਗੀ।
ਸਾਡੇ ਕੋਲ ਤੇ ਦਰਿਆ ਥੋਪਿਆ ਗਿਆ ਵਾ, ਸਭ ਤੋਂ ਵੱਧ ਸਾਡਾ ਨੁਕਸਾਨ ਹੋ ਰਿਹਾ। ਪਾਣੀ ਨਾ ਹਰਿਆਣੇ ਨੂੰ ਰਾਜਸਥਾਨ ਨੂੰ ਦੇਣਾ, ਜੇ ਹਰਿਆਣੇ ਰਾਜਸਥਾਨ ਨੂੰ ਪਾਣੀ ਦੇਣਾ, ਇਹ ਆਪਦਾ ਪੱਕਾ ਪ੍ਰਬੰਧ ਕਰਨਾ, ਕਿਉਂਕਿ ਪਾਣੀ ਹਰਿਆਣਾ ਰਾਜਸਥਾਨ ਨੂੰ ਦੇਣਾ, ਇਹਨਾਂ ਆਪਦਾ ਕੋਈ ਪੱਕਾ ਪ੍ਰਬੰਧ ਕਰਨ, ਉੱਥੇ ਆਪਦਾ ਪਾਣੀ ਮੰਨ ਲੈਣਾ। ਜਿਹੜੀ ਉਹਨਾਂ ਦੋ ਨੂੰ ਪਾਣੀ ਦੇਣ ਲਈ ਸਟੇਟਾਂ ਨੂੰ ਡੋਬਣ ਸਾਨੂੰ ਦੇ ਆ ਸਭ ਤੋਂ ਜ਼ਿਆਦਾ, ਹਜ਼ਾਰਾਂ ਏਕੜ ਸਾਡਾ ਡੁੱਬ ਚੁੱਕਾ ਵਾ। ਫਿਰ ਕੋਈ ਸਾਡੀ ਕੋਈ ਸੁਣਵਾਈ ਕਿਤੇ ਨਹੀਂ ਹੈਗੀ, ਜਿਹੜੀ ਚੀਜ਼ ਹੈ ਕੋਈ ਵੀ ਕੁਛ ਨਹੀਂ ਹੈ। ਮਸਾਂ ਹੀ ਅੱਗੇ ਤੇਈ ਵਾਲੀਆਂ ਜ਼ਮੀਨਾਂ ਪੱਧਰ ਕੀਤੀਆਂ ਸੀ ਦੋ ਹਜ਼ਾਰ ਤੇਈ ਚ ਹੱਦੋਂ ਵੱਧ ਨੁਕਸਾਨ ਹੋਇਆ।
ਦੋ ਹਜ਼ਾਰ ਤੇਈ ਚ ਵੀ।
ਕੁਝ ਕਿਸਾਨਾਂ ਤੋਂ ਅਜੇ ਤੱਕ ਤਾਂ ਪੱਧਰ ਹੀ ਨਹੀਂ ਹੋਈਆਂ, ਦੋਨੋਂ ਚੌਂ ਚੌਂ ਕਿੱਲੇ ਵਾਲਿਆਂ ਤੋਂ, ਉਹਨਾਂ ਦੇ ਉੱਤੇ ਰੇਤਾ ਪਏ, ਉੱਤੇ ਸਾਰਾ ਕੁਝ ਪਿਆ, ਉਹਨਾਂ ਤੋਂ ਬੀਜੀਆਂ ਹੀ ਨਹੀਂ ਗਈਆਂ ਅਜੇ ਤੱਕ ਵਿਚਾਰਿਆਂ ਤੋਂ ਜਿਹੜੀ ਚੀਜ਼।
ਬਿਲਕੁਲ, ਹੋਰ ਵੀ ਕਿਸਾਨ ਨੇ, ਕਿੰਨੇ ਕੀ ਇਹ ਕਿੰਨੇ ਏਕੜ ਆਪਣੀ ਫਸਲ ਸੀ ਜਿਹੜੀ ਅੱਗੇ ਖਰਾਬ ਹੋਈ ਆ ਔਰ ਕਿਸ ਤਰੀਕੇ ਨਾਲ ਪਾਣੀ ਇਹ ਸਾਰਾ ਆਇਆ?
ਅੱਠ ਸੌ ਏਕੜ ਸਾਡਾ ਝੋਨਾ ਸੀ ਤਿੰਨਾਂ ਪਿੰਡਾਂ ਦਾ, ਤਿੰਨਾਂ ਪਿੰਡਾਂ ਦਾ।
ਨਾ ਬੋਲ।
ਜੱਜ ਸਿੰਘ ਪੰਚਾਇਤ ਮੈਂਬਰ ਲਾਲ ਸਿੰਘ ਵਾਲੀ ਬਸਤੀ ਘੜੁੰਮ ਕੁੱਤੀ ਵਾਲਾ, ਤਿੰਨਾਂ ਪਿੰਡਾਂ ਦੀ ਪੈਲੀ ਸੀ।
ਨਹੀਂ, ਕਿਹੜੇ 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 ਅੱਛਾ ਜੀ।
ਅਕਸਰ ਸਾਹਿਬ ਨੇ ਅਸੀਂ ਮੌਕਾ ਵੀ ਦਿਖਾਇਆ ਸੀ ਵੀ ਆਹ ਝੋਨਾ ਵੇਖ ਲੈ, ਸਾਡਾ ਝੋਨੇ ਦੀ ਡੰਡ ਲੱਥ ਜਾਣੀ ਆ, ਡੇਢ ਦੋ ਸੌ ਫੁੱਟ ਬੰਨ੍ਹ ਦੇ। ਡੀਸੀ ਸਾਹਿਬ ਕੋਲੇ ਅਸੀਂ ਤਿੰਨ ਚਾਰ ਫੇਰੇ ਮਾਰੇ, ਡੀਸੀ ਸਾਹਿਬ ਨੇ ਅਕਸਰ ਸਾਹਿਬ ਨੂੰ ਕਿਹਾ ਵੀ ਆ ਵੀ ਤੂੰ ਇਹਦੇ ਦਾ ਟੋਟਾ ਬੰਨ੍ਹ ਦੇ ਤੇ ਜੋ ਮੇਰੇ ਤੋਂ ਫਾਈਲ ਤੇ ਸਾਈਨ ਕਰਾਉਣੇ ਕਰਵਾ ਲਾ, ਡੀਸੀ ਸਾਹਿਬ ਕਹਿ ਕੇ ਗਿਆ। ਪਰ ਅਕਸਰ ਸਾਹਿਬ ਨੇ ਆਖਿਆ ਚੱਲੋ ਤੁਸੀਂ, ਮੈਂ ਬੰਨ ਦਿੰਦਾ, ਪਰ ਮੁੜ ਨਹੀਂ ਇੱਥੇ ਬੌੜਿਆ। ਇੱਕ ਦਿਨ ਇੱਥੇ ਆਇਆ ਐਸਡੀਓ ਆ ਗਿਆ ਨਾਲ, ਐਸਡੀਓ ਨੇ ਤਿੰਨ ਘਰ ਸੀ, ਤਿੰਨਾਂ ਦਾ ਕਰਕੇ ਵੀ ਉਹ ਘਰਾਂ ਦੇ ਵਾੜੇ ਰੁੜ ਜਾਣਗੇ ਜੇ ਇਹ ਬੰਨ੍ਹਦਾ, ਜੇ ਆ ਚਾਰ ਪੰਜ ਸੌ ਜਾਂ ਅੱਠ ਸੌ ਕਿੱਲਾ ਰੁੜਦਾ ਨੇ ਰੁੜ ਜੇ, ਤਿੰਨ ਪਿੰਡ ਰੁੜ ਜਾਣ ਤੇ ਉਹ ਤਿੰਨ ਘਰ ਨਾ ਰੁੜਨ। ਐਸਡੀਓ ਸਾਹਿਬ ਨੇ ਇਹ ਗੱਲ ਆਖੀ ਆ, ਜੇ ਬੰਨਣਾ ਤੇ ਨਾ ਆਪਦੇ ਕੋਲੋਂ ਬੰਨ ਦੋ, ਜਿਵੇਂ ਐਸਡੀਓ ਦੀ ਜੇਬ ਚੋਂ ਪੈਸੇ ਲੱਗਣੇ ਹੁੰਦੇ ਆ।
ਹਾਂ, ਮਤਲਬ ਤੁਹਾਨੂੰ ਜੇਸੀਬੀ ਤੁਸੀਂ ਮੰਗੀ ਉਹਨਾਂ ਕੋਲ?
ਐਸਡੀਓ ਇਹ ਗੱਲ ਆਖੀ ਆ। ਜੇਸੀਬੀ ਪਰਸੋਂ ਕੱਲ ਅਸੀਂ ਗਏ ਮੰਤਰੀ ਸਾਹਿਬ ਕੋਲੇ, ਮੈਂ ਗਿਆ ਮੰਤਰੀ ਸਾਹਿਬ ਦਾ ਤਰਲਾ ਮਿੰਨਤ ਕੀਤਾ ਵੀ ਅੱਠ ਸੌ ਕਿੱਲਾ ਸਾਡੇ ਡੰਡ ਲੱਥ ਜਾਣੀ ਹੈ ਝੋਨੇ ਦੀ ਤੇ ਬੰਨ ਟੁੱਟ ਜਾਣਾ, ਉੱਥੋਂ ਰਸਤਾ ਅਸੀਂ ਬੰਨਣ ਲੱਗੇ ਆ ਬੰਦੇ।
ਕਿਹੜੇ ਪਿੰਡ ਦਾ ਟੁੱਟਾ ਬੰਨ?
ਉਹ ਉੱਥੋਂ ਟੁੱਟਾ ਟਾਹਲੀਆਂ ਦੇ ਵਿੱਚੋਂ ਨੋਜ ਅਸੀਂ ਗਾਂਹ ਬੱਧੀ, ਨੋਜ ਟੁੱਟ ਗਈ। ਅਕਸਰ ਸਾਹਿਬ ਨੇ ਫੋਟੋਆਂ ਵੀ ਪਾਈਆਂ, ਅਸੀਂ ਵੀਡੀਓ ਘੱਲੀ ਆ। ਤੇ ਮੰਤਰੀ ਸਾਹਿਬ ਨੇ ਅਕਸਰ ਸਾਹਿਬ ਨੂੰ ਫੋਨ ਕੀਤਾ ਵੀ ਉੱਥੇ ਪਹੁੰਚੋ ਤੇ ਉਹਨਾਂ ਦਾ ਮਸਲਾ ਹੱਲ ਕਰੋ, ਤੋੜੇ ਪਹੁੰਚਾਓ। ਨਾ ਕੋਈ ਤੋੜਾ ਪਹੁੰਚਿਆ। ਮੁੜ ਕੇ ਅਸੀਂ ਬੇਨਤੀ ਕੀਤੀ ਮੈਂ ਵੀ ਸਾਨੂੰ ਜੇਸੀਬੀ ਦੋ ਤਿੰਨ ਘੰਟੇ ਦੇ ਦੇ। ਅਕਸਰ ਸਾਹਿਬ ਕਹਿੰਦਾ ਅੱਜ ਦੇ ਟਰਾਲੀਆਂ ਲੱਗੀਆਂ ਠੇਕੇਦਾਰ ਦੀਆਂ, ਭਲਕੇ ਦੇ ਦਾਂਗੇ। ਮੈਂ ਭਲਕ ਨੂੰ ਤੇ ਊਂ ਬੰਨ ਟੁੱਟ ਜਾਣੀ ਜਿਹੜੇ ਅਸੀਂ ਵੱਟਾਂ ਬੱਧੀਆਂ ਤੇ ਬੰਨ ਬੱਧਾ। ਉਹ ਗੱਲ ਹੋਈ, ਸ਼ਾਮੀ ਸਾਰਾ ਬੰਨ ਟੁੱਟ ਗਿਆ ਤੇ ਤਬਾਹ ਹੋ ਗਿਆ ਅੱਠ ਸੌ ਕਿੱਲਾ ਸਾਡਾ। ਮੌਕਾ ਆਣ ਕੇ ਵੇਖ ਸਕਦਾ ਅਕਸਰ ਸਾਹਿਬ ਤੇ ਡੀਸੀ ਸਾਹਿਬ ਵੇਖ ਸਕਦਾ, ਪਾਣੀ ਪੰਜ ਪੰਜ ਫੁੱਟ ਖੜਾ।
ਹੂੰ, ਬਿਲਕੁਲ, ਪੰਜ ਪੰਜ ਫੁੱਟ ਤੱਕ ਪਾਣੀ ਜਿਹੜਾ ਹੈ ਤੁਹਾਡਾ ਝੋਨੇ 'ਚ ਖੜਾ ਹੈ। ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ?
ਅਸੀਂ ਤੇ ਕਹਿਣਾ ਇਹੋ ਚਾਹੁੰਦੇ ਵੀ ਜਿਹੜੀ ਆ ਮੰਗ ਅਸੀਂ ਮੰਗੀ ਆ ਨੋਜ ਦੀ, ਇਹ ਸਾਡੀ ਮੰਗ ਪੂਰੀ ਹੋ ਜਾਏ ਤਾਂ ਅਗਲੇ ਤੋਂ ਹੌਲੀ ਹੌਲੀ ਪਾਣੀ ਸਾਡਾ ਸੁੱਕ ਜਾਊਗਾ।
ਨੋਜ ਦੀ,
ਜੇਕਰ ਇਹ ਨਹੀਂ ਹੁੰਦੀ ਤੇ ਫਿਰ ਸਾਡਾ ਨੁਕਸਾਨ ਤਾਂ ਹੈਗਾ ਹੀ ਆ, ਫਿਰ ਅਸੀਂ ਕਿਹੜੇ ਬੰਨੇ ਜਾਵਾਂਗੇ?
ਹੂੰ
ਕਿਉਂ ਖਰਚਾ ਲਾ ਕੇ ਝੋਨੇ ਲਾਏ ਆ, ਝੋਨੇ ਹੁਣ ਸਾਡੇ ਤਬਾਹ ਹੋ ਗਏ ਆ, ਕਿੱਧਰ ਜਾਈਏ ਅਸੀਂ ਜੇ ਇੱਕਦਮ ਪਾਣੀ ਛੱਡਤਾ ਉਹਨਾਂ ਨੇ।
ਹੂੰ ਹੂੰ ਬਿਲਕੁਲ, ਹੋਰ ਵੀ ਕਿਸਾਨ, ਤੁਹਾਡੀ ਵੀ ਫਸਲ ਉਚਾਈ ਹੈ? ਕਿੰਨੀ ਕਿੰਨੀ
ਹਾਂਜੀ ਹੈਗੀ ਹੈ। ਆਪਣੇ ਹੈਗਾ ਜੀ ਛੇ ਸੱਤ ਕਿੱਲੇ ਥਾਂ।
ਪਾਣੀ ਆ ਗਿਆ?
ਹਾਂਜੀ।
ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ ਫਿਰ, ਅਹ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਵੇਂ ਨੋਜ਼ ਪੁਆਇੰਟ ਤੋਂ ਪਾਣੀ ਜੇ ਤੁਸੀਂ ਮੰਨ ਮੰਨ ਲਓ ਕਿ ਬੰਨਿਆ ਜਾਂਦਾ ਤਾਂ ਫਿਰ ਪਾਣੀ ਦਾ ਆਉਣ ਦਾ ਬਚਾਅ ਹੋ ਸਕਦਾ?
ਜੀ ਬਿਲਕੁਲ, ਜੇ ਇੱਥੋਂ ਨੋਜ ਪੈਣੇ ਦੋ ਸੌ ਫੁੱਟ ਦਾ ਜੇ ਵੱਜੀ ਵੱਜ ਜਾਂਦੀ ਆ, ਜੇ ਅੱਜ ਕੱਲ੍ਹ ਤੱਕ ਜੇ ਵੱਜ ਜਾਂਦੀ ਹੈ, ਤੇ ਇੱਥੋਂ ਅੱਗੋਂ ਹਜ਼ਾਰਾਂ ਏਕੜ ਫਸਲ ਹੈ ਜੇ ਉਹ ਕਿਸਾਨਾਂ ਦੀ ਉਹ ਬਚ ਸਕਦੀ ਬਚ ਸਕਦੀ ਹੈ।
ਖੜੀ ਹੈ ਜਿਹੜੀ ਬਚ ਸਕਦੀ ਹੈ।
ਝੋਨੇ ਦੀ ਹੈ, ਮੱਕੀ ਦੀ ਹੈ, ਸੋ ਜਿਹੜੀ ਸਾਰੀ ਫਸਲ ਹੈ ਉਹ ਬਚ ਬਚ ਸਕਦੀ ਹੈ। ਤੇ ਜੇ ਨਹੀਂ ਬਚਦੀ ਤੇ ਫਿਰ ਤੁਹਾਨੂੰ ਵੀ ਪਤਾ ਬਰਬਾਦੀ ਤੇ ਹੈਗੀ ਆ ਫਿਰ ਇਹ ਤੇ ਅੱਗੇ ਪਰਮੇਸ਼ਰ।
ਬਿਲਕੁਲ, ਇਹ ਕਿਸਾਨ ਨੇ ਔਰ ਦੱਸ ਦਈਏ ਕਿ ਵੱਡੀ ਗਿਣਤੀ ਵਿੱਚ, ਔਰ ਇਹਨਾਂ ਦਾ ਕਹਿਣਾ ਕਿ ਜਿਹੜਾ ਨੋਜ਼ ਪੁਆਇੰਟ ਆ, ਜਿਹੜਾ ਨੋਜ਼ ਪੁਆਇੰਟ ਹੈ, ਇਹ ਨਾ ਬੰਨੇ ਹੋਣ ਕਰਕੇ ਜਿਹੜਾ ਪਾਣੀ ਜਿਹੜਾ ਸਾਰਾ ਆ ਗਿਆ। ਔਰ ਜੇ ਗੱਲ ਕੀਤੀ ਜਾਵੇ ਤਾਂ ਕਈ ਏਕੜ ਫਸਲ ਜਿਹੜੀ ਹੈ ਪਾਣੀ ਦੇ ਵਿੱਚ ਪੰਜ ਪੰਜ ਫੁੱਟ ਤੱਕ ਡੁੱਬ ਗਈ ਹੈ ਔਰ ਇਹਦਾ ਨੁਕਸਾਨ ਵੱਡੇ ਪੱਧਰ ਤੇ ਹੋ ਸਕਦਾ ਹੈ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਜੇ ਕੱਲ ਤੱਕ ਨੌ ਪੁਆਇੰਟ ਬੰਨਿਆ ਜਾਂਦਾ ਤਾਂ ਪਾਣੀ ਜਿਹੜਾ ਲੱਥਣਾ ਸ਼ੁਰੂ ਹੋਊਗਾ ਤਾਂ ਫਸਲ ਬਚ ਸਕਦੀ ਹੈ, ਲੇਕਿਨ ਜੇ ਅਗਰ ਇਹ ਚੀਜ਼ ਨਹੀਂ ਹੁੰਦੀ ਤਾਂ ਸਾਰਾ ਝੋਨਾ ਜੋ ਇਹਨਾਂ ਦੀ ਫਸਲ ਲੱਗੀ ਉਹ ਸਾਰੀ ਜਿਹੜੀ ਆ ਖਰਾਬ ਹੋ ਸਕਦੀ ਹੈ। ਔਰ ਕਿਸਾਨਾਂ ਦੀ ਮੰਗ ਹੈ ਕਿ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, DainikSavera ਟੀਵੀ।